ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਟਾਈਮ ਜੀ ਜਿਹੜਾ ਤਕਰੀਬਨ ਨੌ ਵੱਜ ਚੁੱਕੇ ਨੇਗੇ ਤੇ ਮੈਂ ਇੱਥੇ ਰੋਟੀ ਬਣਾ ਲਈ ਹੈਗੀ ਆ। ਦੇਖੋ, ਸਬਜ਼ੀ ਬਣਾ ਕੇ ਰੋਟੀ ਬਣਾ ਲਈ ਤੇ ਹੁਣ ਮੈਂ ਦੁੱਧ ਗਰਮ ਰੱਖਿਆ ਹੋਇਆ ਹੈਗਾ ਤੇ ਇਹ ਜਦੋਂ ਦੁੱਧ ਗਰਮ ਹੋ ਗਿਆ, ਫਿਰ ਮੈਂ ਬਾਅਦ 'ਚ ਹੋਰ ਦੂਸਰੇ ਕੰਮ ਕਰਨ ਜਾਊਂਗੀ। ਚੁੱਲ੍ਹੇ ਦਾ ਕੰਮ ਤਾਂ ਨਿਬੜ ਗਿਆ ਜੀ, ਹੁਣ ਫਿਰ ਪਸ਼ੂਆਂ ਬੰਨੀ ਜਾਣਾ ਹੋਊਗਾ। ਪਸ਼ੂਆਂ ਨੂੰ ਬੰਨ੍ਹ ਕੇ, ਪਾਣੀ ਪਿਆ ਕੇ ਤੇ ਅੰਦਰ ਕਰਕੇ ਆਉਣਾ ਹੋਊਗਾ। ਫਿਰ ਢਾਈ ਵਜੇ ਫਿਰ ਬਾਹਰ ਕੱਢਣੇ ਹੋਣਗੇ। ਬਸ ਸਾਰਾ ਦਿਨ ਐਂ ਚੱਲਦਾ ਰਹਿੰਦਾ ਹੈਗਾ। ਕੱਪੜੇ ਮਸ਼ੀਨ 'ਚ ਪਾਉਣੇ ਹੈਗੇ। ਚਲੋ, ਪਰਮਾਤਮਾ ਨੇ ਡਿਊਟੀ ਲਾਈ ਹੈ ਜੀ, ਤੰਦਰੁਸਤੀ ਰਵੇ। ਤੰਦਰੁਸਤੀ ਵਰਗੀ ਰੀਸ ਨਹੀਂ ਹੁੰਦੀ ਗੀ। ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇਗੇ। ਕਿਉਂਕਿ ਜੇ ਤੰਦਰੁਸਤ ਹੋਊਗਾ ਬੰਦਾ ਤਾਂ ਕੁਝ ਵੀ ਔਖਾ ਨਹੀਂ ਲੱਗਦਾ ਤੇ ਜਦੋਂ ਤੰਦਰੁਸਤ ਨਹੀਂ ਹੁੰਦਾ, ਬਿਮਾਰ ਹੁੰਦਾ ਹੈਗਾ, ਉਦੋਂ ਕੁਝ ਵੀ ਚੰਗਾ ਨਹੀਂ ਲੱਗਦਾ ਹੁੰਦਾ ਹੈਗਾ। ਤੇ ਪਰਮਾਤਮਾ ਸਾਰੇ ਪਰਿਵਾਰ ਨੂੰ ਤੰਦਰੁਸਤੀ ਰੱਖੇ ਤੇ ਤੁਸੀਂ ਵੀ ਸਾਰੇ ਤੰਦਰੁਸਤ ਰਹੋ ਤੇ ਫੇਰ ਹੀ ਕੰਮ ਚੰਗੇ ਲੱਗਦੇ ਨੇਗੇ। ਕੰਮ ਤਾਂ ਬੰਦਾ ਘੰਟੇ 'ਚ ਕਰਕੇ ਬੈਠ ਜਾਂਦਾ ਹੈਗਾ। ਤੰਦਰੁਸਤੀ ਵਰਗੀ ਰੀਸ ਨਹੀਂ ਜੀ। ਤੇ ਹੁਣ ਮੈਂ ਦੁੱਧ ਗਰਮ ਰੱਖਿਆ ਹੈਗਾ, ਦੁੱਧ ਗਰਮ ਹੋ ਗਿਆ ਜਦੋਂ ਫਿਰ ਪਸ਼ੂਆਂ ਬੰਨੀ ਜਾਵਾਂਗੇ। ਸਾਫ਼ ਸਫਾਈ ਰਹਿੰਦੀ ਹੈ ਹਜੇ ਕਰਨ ਵਾਲੀ। ਕੱਲ੍ਹ ਮੈਂ ਵਿਹੜੇ ਤਾਂ ਧੋਤੇ ਸੀਗੇ, ਵਿਹੜੇ ਧੋਤੇ ਸੀਗੇ ਦੋਨੇ, ਸਾਰੇ ਕੱਪੜੇ ਵਗੈਰਾ ਧੋਤੇ, ਗਲਾਫ ਰਜਾਈਆਂ ਦੇ ਸਾਂਭ ਤੇ। ਪਹਿਲਾਂ ਕੰਬਲ ਕੱਢ ਲਏ ਸੀ, ਹੁਣ ਕੰਬਲ ਵੀ ਧੋਣੇ ਪੈਣਗੇ, ਥੋੜ੍ਹੇ ਦਿਨ ਲੈਤੇ ਹੈਗੇ, ਹੁਣ ਖੇਸ ਕੱਢ ਲਏ। ਬਸ ਆਹ ਮੌਸਮ ਜੇ ਤਾਂ ਆ ਕੇ ਇੱਥੇ ਐਂ ਚੱਲਦਾ ਹੈਗਾ, ਪਹਿਲਾਂ ਰਜਾਈਆਂ ਸਾਂਭੋ, ਫਿਰ ਕੰਬਲ ਸਾਂਭੋ, ਖੇਸ ਕੱਢ ਲਓ। ਹੁਣ ਕੱਲ੍ਹ ਦੀ ਠੰਡ ਹੋਈ ਪਈ ਹੈ, ਥੋੜ੍ਹੀ ਜਿਹੀ ਠੰਡ ਵਧੀ ਪਈ ਹੈਗੀ, ਖੇਸਾਂ 'ਚ ਵੀ ਠੰਡ ਲੱਗੀ ਰਾਤ। ਅਤੇ ਉਹ ਵਾਹਵਾ ਮੈਂ ਦੋ ਕੰਬਲ ਹਜੇ ਸਾਂਭੇ ਨਹੀਂ ਸੀਗੇ, ਉਹ ਲੈ ਲਏ ਉੱਪਰ ਫਿਰ ਬੱਚਿਆਂ ਨੇ। ਅਤੇ ਰਾਤ ਠੰਡ ਲੱਗਦੀ ਸੀਗੀ, ਐਂ ਲੱਗਦਾ ਵੀ ਜਿਵੇਂ ਕਿਤੇ ਗੜੇ ਪਏ ਹੋਣ।
ਨੀ ਸਾ ਸਾ ਨੀ ਦਾ ਪ ਮ ਗ ਰੇ ਸਾ ਰੇ ਗ ਰੇ ਗ ਮ ਗ ਮ ਪ ਮ ਪ ਦ ਮ ਦ ਨੀ ਦ ਨੀ ਸਾ ਸਾ ਨੀ ਦ ਨੀ ਦਾ ਪ ਦਾ ਪ ਮ ਪ ਮ ਗ ਮ ਗ ਗ ਰੇ ਸਾ ਸਾ ਰੇ ਗ ਮ ਰੇ ਗ ਮ ਪ ਗ ਮ ਪ ਦ ਮ ਪ ਦ ਨੀ ਦ ਨੀ ਸਾ ਸਾ ਨੀ ਦਾ ਪ ਨੀ ਦਾ ਪ ਮ ਦਾ ਪ ਮ ਗਾ ਪ ਮ ਗਾ ਰੇ ਮ ਗਾ ਰੇ ਸਾ ਸਾ ਗਾ ਸਾ ਗਾ ਮ ਗਾ ਰੇ ਸਾ ਨੀ ਰੇ ਨੀ ਰੇ ਗਾ ਰੇ ਸਾ ਨੀ ਸਾ ਗਾ ਸਾ ਗਾ ਸਾ ਰੇ ਗਾ ਮ ਪ ਪ ਮ ਗਾ ਰੇ ਸਾ ਗਾ ਰੇ ਸਾ ਨੀ ਸਾ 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 ਨੀ ਸਾ ਰੇ ਰੇ ਗਾ ਰੇ ਸਾ ਰੇ।
ਜੀ ਸਤਿ ਸ੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਜੀ ਬਹੁਤ ਦਿਨਾਂ ਬਾਅਦ ਬਲੌਗ ਬਣਨ ਲੱਗਿਆ ਹੈਗਾ। ਤੇ ਅੱਜ ਸਰਦਾਰ ਜੀ ਗਏ ਬਾਹਰ ਤੇ ਸਾਰਾ ਮਾਲ ਪਸ਼ੂ ਦਾ ਕੰਮ ਵੀ ਮੇਰੇ ਤੇ ਹੀ ਹੈ ਤੇ ਘਰ ਦਾ ਸਾਰਾ ਕੰਮ। ਤੇ ਹੁਣ ਤੁਹਾਨੂੰ ਦਿਖਾਉਣੇ ਅੱਗੇ। ਆਪਾਂ ਹੁਣ ਪ ਸਬਜ਼ੀ ਕੱਟ ਕੇ ਹਟੀ ਸੀ ਮੈਂ ਕੱਦੂ ਦੀ, ਤੇ ਉਸ ਤੋਂ ਬਾਅਦ ਮੈਂ ਹੁਣ ਜਾਂਦੀ ਹਾਂ ਪਸ਼ੂਆਂ ਬੰਨੀ। ਪਸ਼ੂਆਂ ਨੂੰ ਮੈਨੂੰ ਤਕਰੀਬਨ ਘੰਟਾ ਲੱਗ ਜੂਗਾ, ਕਿਉਂਕਿ ਪਹਿਲਾਂ ਉਹਨਾਂ ਨੂੰ ਪਾਣੀ ਪਿਆਉਣਾ ਹੈਗਾ, ਫਿਰ ਬਾਹਰ ਕੱਢਣਾ ਅਤੇ ਫਿਰ ਸਾਰਾ ਨੀਰਾ ਚਾਰਾ ਪਾਉਣਾ। ਉਹ ਤੇ ਛਾਂ ਆ ਗਈ, ਉਹ ਛਾਂ ਆ ਗਈ। ਹਾਂਜੀ, ਜਿੰਨਾ ਚਿਰ ਆਪਣੀ ਮੱਝਾਂ ਪਾਣੀ ਪੀਂਦੀਆਂ ਨੇ, ਓਨਾ ਚਿਰ ਆਪਾਂ ਜਿਹੜਾ ਬਚਿਆ ਨੀਰਾ ਹੁੰਦਾ ਹੈਗਾ ਅੰਦਰ ਖੁਰਲੀਆਂ 'ਚ, ਉਹ ਬਾਹਰ ਕੱਢ ਦਿੰਦੇ ਹੈਗੇ।
ਡਰਾਉਂਦੀ ਹੈ।
ਆਹ ਨਾ ਜੇ ਕੱਟਦੇ ਨੇ ਤਾਂ ਵੀ ਇਹ ਮਖਿਆਲ ਲੱਗਿਆ ਪਿਆ। ਉਹ ਮਖਿਆਲ ਦਿਖਾਓ, ਆਹ ਨਾ ਮਖਿਆਲ ਲੱਗਿਆ ਪਿਆ। ਕੀ ਕਰੀਏ ਮਖਿਆਲ ਦਾ ਹੁਣ? ਮੈਂ ਦੂਜੀ ਵਾਰ
ਮੈਨੂੰ ਆਹੀ ਕੰਮ ਹੈ ਬਸ।
ਕੀ ਪਾਣੀ ਹੁਣ ਪਾਣੀ ਪਿਆ ਕੇ ਨੀਰਾ ਪਾ ਦਾਂਗੇ। ਕੀ ਰਹਿਣ ਦੇ, ਮੈਂ ਨੀਰੇ ਦਾ ਬੱਠਲ ਲਿਆਉਣੀ।
ਹੁਣ ਉਹ ਦੋਨੇ ਪੱਟੂ ਬਾਹਰ ਆਉਂਦੇ ਪੰਜ ਦਿਖਾਈ। ਇੱਕ ਇੱਥੇ ਵੀ ਹੈ। ਇੱਕ ਭੈਣੇ ਤੂੰ ਉਹਨੂੰ ਛੱਡਦੀ ਨਹੀਂ।
ਦੇਖੀ ਰਿੰਗੀ ਜਾਂਦਾ।
ਉਹ ਦੇਖੀ ਆਉਂਦੇ ਹੁਣ ਸਪੀਟਾਂ ਨਾਲ ਬਾਹਰ। ਕੱਢੀ ਹਾਂ ਛੋਟੀ ਮੋਟਰ ਛੱਡ। ਠੀਕ ਹੈ, ਆਉਣਗੇ ਬਾਹਰ।
ਛੋਟਾ ਵੀ ਆਊ ਅੱਜ ਤਾਂ। ਇਹ ਥੋੜਾ ਜਿਹਾ ਨਰਮ ਹੈ।
ਪੀ ਲੈਣ, ਪੀ ਲੈਣ, ਪੀ ਲੈਣ। ਤੇ ਥੋੜੇ ਨਹੀਂ ਪੀਦਾ ਦੁੱਧ, ਉਹ ਪੀ ਜਾਂਦੀ। ਮੈਂ ਪਤਾ ਇੱਕ ਆਈ ਗਈ ਸ਼ਾਂਤ ਹੋ। ਉਹ ਬਾਹਰ ਆ ਗਈ ਕੋਸਤਾ ਮੰਨਦੀ ਨੀ। ਖਿੱਚ ਕੇ ਲੈ ਕੇ ਆਈ ਹਾਂ।
ਪੀ ਲੈਣ ਦੋ, ਪੀਊਗੀ ਹਜੇ ਤੇ ਆਈ।
ਕੋਈ ਗੁਰਬਾਣੀ ਪੜ੍ਹਦੇ ਆ ਇਹਦੇ ਵਿੱਚ। ਮੋਬਾਈਲ ਕੋਈ ਜਗ੍ਹਾ ਹੈਗੀ ਆ ਉਧਰ। ਬਸ ਉਹਨੂੰ ਹੁਣ ਉਹ ਪਾ ਦੇ, ਤੂੜੀ ਪਾ ਦੇ ਕੱਢ ਕੇ।
ਕਿਵੇਂ ਕਰਦੀ ਹੈ? ਇਸ ਵਾਰ ਕਿਹੜਾ ਕਰਦੀ ਦਿਖਾ ਦੇ ਤੁਸੀਂ।
ਕੀ ਲਈ ਬੈਠੀ ਆਂ ਤੂੰ ਮੂੰਹ 'ਚ ਹੈ?
ਪਤਾ ਨਹੀਂ ਕਿਉਂ ਗਰਮ ਦੀ ਥੋੜੀ ਤਾਂ ਮਗਰ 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 ਸੱਚੀ ਹੁੰਦੀ ਇਹ ਫਿਰ ਮੈंने ਖਾ ਲਈ। ਹੁਣ ਖਰਾ ਕੁਤਰਤਾ ਇਹਨਾਂ ਦਾਣਾ ਲਾ ਦੂੰ ਬਸ ਕੱਲਾ।